ਹਾਂਜੀ, ਜੈ ਹਿੰਦ ਜੀ। ਮੈਂ ਚਰਨਜੀਤ ਮੰਡਲ ਪ੍ਰਧਾਨ ਕੰਧਾਲਾ ਜੱਟਾਂ।
ਉੱਚੀ ਬੋਲੋ।
ਅੱਜ ਹਰਸੀ ਪਿੰਡ ਵਿਖੇ ਵਿਕਸਿਤ ਭਾਰਤ ਯਾਤਰਾ ਦਾ ਜੋ ਗੱਡੀ ਵੈਨ ਸਾਡੇ ਪਿੰਡ ਆਈ ਹੋਈ ਹੈ ਤੇ ਕਾਫੀ ਲਾਭ ਪ੍ਰਾਪਤੀ ਲਈ ਲੋਕ ਇਕੱਠੇ ਹੋਏ ਆ, ਜਿਹੜੇ ਲੋੜਵੰਦ ਹੈ, ਜਿਨ੍ਹਾਂ ਨੂੰ ਇਹ ਸੈਂਟਰ ਦੀ ਸਕੀਮਾਂ ਦਾ ਲਾਭ ਲੈਣਾ, ਅੱਜ ਉਹਨਾਂ ਦੀਆਂ ਰਜਿਸਟ੍ਰੇਸ਼ਨਾਂ ਹੋ ਰਹੀਆਂ ਤੇ ਮੈਂ ਮੋਦੀ ਸਾਹਿਬ ਦਾ ਤੇ ਸੈਂਟਰ ਗੌਰਮੈਂਟ ਦਾ ਤਹਿ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਡੋਰ ਟੂ ਡੋਰ ਜਾ ਕੇ ਇਹ ਮੁਹਿੰਮ ਜਿਹੜੀ ਚਾਲੂ ਕੀਤੀ ਹੈ ਤੇ ਆਮ ਨਾਗਰਿਕ ਜੋ ਇਸ ਸਕੀਮ ਤੋਂ ਵਾਂਝੇ ਸੀ, ਉਹਨਾਂ ਨੂੰ ਇਹ ਸਕੀਮ ਮਿਲ ਰਹੀ ਹੈ। ਧੰਨਵਾਦ ਜੀ, ਜੈ ਹਿੰਦ।